ਪਰ ਅੱਜ ਦੇ ਟਾਈਮ ਦੇ ਵਿੱਚ ਵੀ ਜਿਹੜਾ ਇੰਨੇ ਘੱਟ ਰੇਟਾਂ ਦਾ ਸਮਾਨ ਵੇਚਦੇ ਹੋ, ਕੀ ਕਾਰਨ ਹੈ ਇਸ ਚੀਜ਼ ਦਾ?
ਮਤਲਬ ਇੱਕ ਹੁੰਦਾ ਨਾ ਕਿ ਚਲੋ ਬਾਈ ਲੁੱਟ ਲਓ ਗਾਹਕ ਨੂੰ, ਆਪਣਾ ਉਹ ਕੰਮ ਨਹੀਂ ਕਿ ਲੁੱਟ ਲਓ।
ਹੂੰ ਹੂੰ
ਗਾਹਕ ਆਇਆ, ਉਹਨੂੰ ਰੂਟੀਨ ਵਾਈਜ਼ ਚਲਾਓ ਕਿ ਵੀ ਗਾਹਕ ਰੋਜ਼ ਆਵੇ।
ਸਹੀ ਗੱਲ।
ਅਸੀਂ ਇਹ ਕੜਾਈ ਬਣਾਤੀ, ਉੱਧਰ ਰੱਖਤੀ, ਉਹ ਭਾਵੇਂ ਦਸ ਦੇ ਵਿੱਚ ਹੀ ਹੈ, ਭਾਵੇਂ ਵੀਹ ਵਿੱਚ ਹੈ, ਭਾਵੇਂ ਤੀਹ ਦੇ ਵਿੱਚ, ਸਾਡੋ ਢਾਈ ਵਿਕ ਗਈ ਕੜਾਈ ਆਪਣੀ।
ਹਾਂਜੀ।
ਮਤਲਬ ਹੁਣ ਦੇਖੋ ਨਾ, ਜੇ ਆਪਾਂ ਗਾਹਕ ਆਇਆ, ਉਹਨੂੰ ਪਿਆਰ ਨਾਲ ਹੱਥ ਜੋੜ ਕੇ ਬੁਲਾਵਾਂਗੇ ਤਾਂ ਹੱਥ ਜੋੜ ਕੇ ਬੁਲਾਏਗਾ ਨਾ ਭਾਜੀ।
ਹੂੰ
ਤੇ ਪਿਆਰ ਉਹ ਬਣਿਆ ਹੋਇਆ ਭਾਜੀ।
ਬਿਲਕੁਲ ਜੀ।
ਸਭ ਤੋਂ ਵੱਡੀ ਗੱਲ ਹੈ ਪਿਆਰ ਭਾਈ, ਗਾਹਕ ਪਿਆਰ ਸਦਕਾ ਆਉਂਦਾ ਭਾਈ। ਨੂਡਲ ਦਾ ਵਧੀਆ ਮਿਲ ਜਾਂਦਾ ਲੋਕਾਂ ਨੂੰ ਖਾਣ ਨੂੰ, ਪਰ ਪਿਆਰ ਦੀ ਵੀ ਗੱਲ ਹੈ ਨਾ ਭਾਜੀ।
ਹੂੰ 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 ਅੱਜ ਆਪਾਂ ਤੁਹਾਨੂੰ ਇੱਕ ਐਸੀ ਦੁਕਾਨ ਦੇ ਵਿੱਚ ਲੈ ਕੇ ਆਏ ludhiana ਦੇ ਵਿੱਚ, ਜਿਹੜੀ ਹੈ ਅ, ਕਾਫੀ ਚਿਰ ਤੋਂ ਜਿਹੜੀ ਚੱਲਦੀ ਪਈ ਹੈ। ਪਿਛਲੇ ਤੀਹ ਸਾਲਾਂ ਤੋਂ ਜਿਹੜੇ ਇੱਥੇ ਅੰਕਲ ਜੀ ਬੈਠੇ ਹੋਏ ਨੇ। ਤੁਹਾਨੂੰ ਇੱਕ ਖਾਸ ਗੱਲ ਦੱਸ ਦਈਏ ਕਿ ਅ, ਜਿੱਥੇ ਇੰਨੀ ਮਹਿੰਗਾਈ ਦਾ ਜਿਹੜਾ ਟਾਈਮ ਚੱਲਦਾ ਪਿਆ, ਉੱਥੇ ਅੱਜ ਵੀ ਸਿਰਫ ਤੇ ਸਿਰਫ ਜਿਹੜੇ ਅ, ਦਸ ਰੁਪਏ ਦੇ ਜਿਹੜੇ ਨਿਊਡਲ ਤੇ ਦਸ ਰੁਪਏ ਦੇ ਮਨਚੂਰੀਅਨ ਜਿਹੜੇ ਵੇਚੇ ਜਾ ਰਹੇ ਨੇ। ਖੁਸ਼ ਨਵਾਜ਼ ਅੰਕਲ ਨੇ, ਕਾਫੀ ਵਧੀਆ ਗੱਲਾਂ ਕਰਦੇ ਨੇ। ਟਾਈਮ ਨਾ ਖਰਾਬ ਕਰਾਂਗੇ, ਸਿੱਧਾ ਅੰਕਲ ਕੋਲ ਚੱਲਦੇ ਹਾਂ, ਗੱਲਾਂ ਬਾਤਾਂ ਕਰਾਂਗੇ, ਜਾਣਾਂਗੇ ਕਿੰਨਾ ਟਾਈਮ ਹੋ ਗਿਆ ਇੱਥੇ ਬੈਠਿਆਂ ਨੂੰ। ਆਪਾਂ ਆਪਣੇ ਪਾਪਾ ਨਾਲ ਇੱਥੇ ਖੜਦੇ ਹੋ ਹਨਾ, ਆਉਂਦੇ ਹੋ, ਸ਼ਾਪ ਚਲਾ ਰਹੇ ਹੋ, ਪਰ ਅੱਜ ਦੇ ਟਾਈਮ ਦੇ ਵਿੱਚ ਵੀ ਜਿਹੜਾ ਇੰਨੇ ਘੱਟ ਰੇਟਾਂ ਦਾ ਸਮਾਨ ਵੇਚਦੇ ਹੋ, ਕੀ ਕਾਰਨ ਹੈ ਇਸ ਚੀਜ਼ ਦਾ?
ਭਾਜੀ ਅਸੀਂ ਮਤਲਬ ਨਾ ਤੇ ਮਤਲਬ ਅਸੀਂ ਮਹਿੰਗਾ ਨਹੀਂ ਵੇਚਦੇ ਤੇ ਨਾ ਹੀ ਸਸਤਾ ਵੇਚਦੇ ਹਾਂ।
ਹੂੰ ਅੱਛਾ ਜੀ।
ਮਤਲਬ ਇੱਕ ਹੁੰਦਾ ਨਾ ਕਿ ਚਲੋ ਬਾਈ ਲੁੱਟ ਲਓ ਗਾਹਕ ਨੂੰ, ਆਪਣਾ ਉਹ ਕੰਮ ਨਹੀਂ ਕਿ ਲੁੱਟ ਲਓ।
ਹੂੰ ਹੂੰ
ਗਾਹਕ ਆਇਆ, ਉਹਨੂੰ ਰੂਟੀਨ ਵਾਈਜ਼ ਚਲਾਓ ਕਿ ਵੀ ਗਾਹਕ ਰੋਜ਼ ਆਵੇ। ਉਸ ਤੋਂ ਬਾਅਦ ਜਿਹੜਾ ਅਸੀਂ ਕੁਆਂਟੀਟੀ ਬਣਾਉਂਦੇ ਹਾਂ, ਮਾਲ ਇਕੱਠਾ ਬਣਾਉਂਦੇ ਹਾਂ ਕੁਆਂਟੀਟੀ 'ਚ, ਠੀਕ ਹੈ ਜੀ, ਤੇ ਉਹ ਉਸ ਹਿਸਾਬ ਨਾਲ ਕੁਆਂਟੀਟੀ ਨਾਲ ਵੇਚਦੇ ਹਾਂ, ਸਾਨੂੰ ਪੜਤੇ ਹੀ ਪੈ ਜਾਂਦਾ।
ਹੂੰ ਓਕੇ।
ਜੇ ਥੋੜ੍ਹਾ ਥੋੜ੍ਹਾ ਬਣਾਵਾਂਗੇ ਫਿਰ ਪੜਤਾ ਬੈਠੇਗਾ ਨਹੀਂ ਭਾਈ, ਫਿਰ ਪੱਲੇ ਚਲ ਜਾਣਗੇ ਪੈਸੇ।
ਜਿਵੇਂ ਸਾਨੂੰ ਅੰਕਲ ਨੇ ਵੀ ਦੱਸਿਆ, ਜਿਹੜਾ ਅ, ਇੱਕ ਸਮਾਨ ਕ੍ਰੀਏਟ ਕਰਦੇ ਆ ਢਾਈ ਸੌ ਰੁਪਏ ਦਾ ਲਗਭਗ ਹੈ ਨਾ ਬਣਾਉਂਦੇ ਆ, ਫਿਰ ਉਸ ਹਿਸਾਬ ਨਾਲ ਉਹਨੂੰ ਉਸ ਹਿਸਾਬ ਨਾਲ ਹੀ ਕੱਢ ਲੈਂਦੇ ਕਿ ਮੈਨੂੰ ਕੋਈ ਫਰਕ ਨਹੀਂ ਪੈਂਦਾ ਮੈਂ ਵੱਧ ਕਰਾਂ ਭਾਵੇਂ ਘੱਟ ਕਰਾਂ ਨਾ।
ਹਾਂਜੀ ਹਾਂਜੀ
ਅੰਕਲ ਦਾ ਕਹਿਣਾ ਇਹ ਸੀਗਾ।
ਹਾਂਜੀ ਹਾਂਜੀ ਅਸੀਂ ਇਹ ਕੜਾਈ ਬਣਾਤੀ, ਉੱਧਰ ਰੱਖਤੀ, ਉਹ ਭਾਵੇਂ ਦਸ ਦੇ ਵਿੱਚ ਹੀ ਹੈ, ਭਾਵੇਂ ਵੀਹ ਵਿੱਚ ਹੈ, ਭਾਵੇਂ ਤੀਹ ਦੇ ਵਿੱਚ, ਸਾਡੋ ਢਾਈ ਵਿਕ ਗਈ ਕੜਾਈ ਆਪਣੀ।
ਹਾਂਜੀ।
ਇਹ ਸਾਨੂੰ ਫਾਇਦਾ ਭਾਜੀ ਮਤਲਬ।
ਤੇ ਕਿੱਦਾਂ ਇਹ ਯਾਨੀ ਕਿ ਚੱਲਦਾ ਰਹਿੰਦਾ ਸਿਸਟਮ, ਕਿੰਨੇ ਕੁ ਵਜੇ ਹੈ ਨਾ ਸ਼ੁਰੂ ਹੋ ਜਾਂਦਾ ਕਿੱਦਾਂ?
ਹਾਂਜੀ ਹਾਂਜੀ ਇਹ ਮਤਲਬ ਤਿੰਨ ਵਜੇ ਦੁਪਹਿਰੀ ਅਸੀਂ ਰਾਈਟ ਟਾਈਮ ਸ਼ੁਰੂ ਕਰ ਦਿੰਦੇ ਹਾਂ ਭਾਜੀ, ਤੇ ਰਾਤੀ ਸਾਢੇ ਦਸ ਪੌਣੇ ਗਿਆਰਾਂ ਲਾਸਟ।
ਹੂੰ
ਤੇ ਹੋਰ ਬਾਕੀ ਸਾਰਾ ਕੰਪਨੀ ਦਾ ਮਾਲ ਹੈ, ਸੋਇਆ ਸੌਸ ਨੈਪਰੋ ਦੀ ਹੈ, ਨਮਕ ਜਿਹੜਾ ਉਹ ਟਾਟਾ ਦਾ ਵੇ, ਮਤਲਬ ਏ ਟੂ ਜ਼ੈਡ ਮਤਲਬ ਕੰਪਨੀ ਸਮਾਨ, ਕੋਈ ਮਤਲਬ ਆ ਨਹੀਂ ਹੈਗਾ ਕਿ ਆਪਣਾ ਘਰੇ ਕੁਛ ਨਹੀਂ ਹੈਗਾ ਜੀ, ਸਭ ਕੁਛ ਹੈਲਦੀ ਕੰਪਨੀ ਦਾ
ਹੂੰ ਹਾਂ ਹੂੰ ਜਿਹੜਾ ਆਪਣਾ ਸਮਾਨ ਹੈ, ਜਿਹਦੇ ਸਾਰੇ ਕਾਰਨਾਮੇ ਆ ਨਾ, ਹਾਲੇ ਤੱਕ ਆਪਾਂ ਅ, ਜਿਹਦੇ ਸਿਰ ਤੇ ਆਪਾਂ ਕਹਿ ਸਕਦੇ ਹਾਂ ਨਾ ਲੋਕਾਂ ਵੱਲ ਇੰਨਾ ਪਿਆਰ ਅਟਰੈਕਟ ਕਰਦੇ ਹਾਂ।
ਬਾ ਉਹਦੇ ਹੈ ਬਸ। ਹਾਂਜੀ ਹਾਂਜੀ ਭਾਜੀ ਪਿਆਰ ਪਤਾ ਹੀ ਗੱਲ ਹੈ ਫਿਰ ਲੋਕੀ ਮਤਲਬ ਹੁਣ ਦੇਖੋ ਨਾ, ਜੇ ਆਪਾਂ ਗਾਹਕ ਆਇਆ, ਉਹਨੂੰ ਪਿਆਰ ਨਾਲ ਹੱਥ ਜੋੜ ਕੇ ਬੁਲਾਵਾਂਗੇ ਤਾਂ ਹੱਥ ਜੋੜ ਕੇ ਬੁਲਾਏਗਾ ਨਾ ਭਾਜੀ।
ਹੂੰ
ਤੇ ਪਿਆਰ ਉਹ ਬਣਿਆ ਹੋਇਆ ਭਾਜੀ।
ਬਿਲਕੁਲ ਜੀ।
ਪਹਿਲਾਂ ਬੱਚੇ ਆਉਂਦੇ ਸੀਗੇ, ਹੁਣ ਉਹਨਾਂ ਦੇ ਅੱਗੋਂ ਬੱਚੇ ਆਉਂਦੇ ਆ, ਤੇ ਫਿਰ ਉਹ ਮਤਲਬ ਫਿਰ ਫਰਕ ਪੈਂਦਾ ਨਾ ਭਾਈ, ਪਿਆਰ ਤਾਂ ਗੂੜਾ ਹੀ ਹੈ ਨਾ ਫਿਰ ਭਾਜੀ।
ਹੂੰ ਬਿਲਕੁਲ ਜੀ।
ਸਭ ਤੋਂ ਵੱਡੀ ਗੱਲ ਹੈ ਪਿਆਰ ਭਾਈ, ਗਾਹਕ ਪਿਆਰ ਸਦਕਾ ਆਉਂਦਾ ਭਾਈ। ਨੂਡਲ ਦਾ ਵਧੀਆ ਮਿਲ ਜਾਂਦਾ ਲੋਕਾਂ ਨੂੰ ਖਾਣ ਨੂੰ, ਪਰ ਪਿਆਰ ਦੀ ਵੀ ਗੱਲ ਹੈ ਨਾ ਭਾਜੀ।
ਹੂੰ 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 ਤਾਂ ਆਪਣੇ ਨਾਲ ਅ, ਕੀਰਤ ਦੇ ਸਿਸਟਰ ਵੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਅੱਜ ਯਾਨੀ ਕਿ ਪਹੁੰਚੇ ਹੋ ਨਾ ਇੱਥੇ ਸਪੈਸ਼ਲ ਆਪਣੇ ਵੀਰੇ ਨੂੰ ਨਾਲ ਲੈ ਕੇ, ਕਿਹੋ ਜਿਹਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਇੱਥੇ ਪਹੁੰਚ ਕੇ।
ਹੂੰ ਤੇ ਅ, ਕਦੇ ਹੁੰਦਾ ਵੀ ਜਿੱਦਾਂ ਮਿਸ ਲੱਗਿਆ ਵੀ ਜਦੋਂ ਵੀਰੇ ਨਾਲ ਖੇਡਦੇ ਹੁੰਦੇ ਹੋ ਹੈਂ, ਤੇ ਤੰਗ ਕਰਦਾ ਇਹ?
ਬਹੁਤ ਰੋਜ਼ ਹੀ ਖੇਲਦੇ ਆ। ਕਰਦਾ ਹੀ ਹੈ, ਪਿਆਰ ਵੀ ਬੜਾ ਕਰਦਾ ਹੈ।
ਹੈਂ? ਹਾਂ, ਪਿਆਰ ਵੀ ਕਰਦਾ ਹੈ।
ਹਾਂਜੀ।
ਤੇ ਯਾਨੀ ਕਿ ਗੱਲਾਂ ਬਾਤਾਂ ਵਧੀਆ ਮਾਰਦੇ ਹੋ ਇਹਦੇ ਨਾਲ?
ਬਹੁਤ, ਮੇਰੇ ਨਾਲ ਹੀ ਜ਼ਿਆਦਾ ਕਰਦਾ ਹੈ।
ਅੱਛਾ।
ਮੇਰੇ ਨਾਲ ਹੀ ਹੈ ਸਭ ਤੋਂ ਜ਼ਿਆਦਾ ਅਟੈਚਮੈਂਟ ਇਹਦੀ।
ਹੂੰ ਹੂੰ ਕਿਆ ਬਾਤ ਹੈ ਜੀ। ਤੇ ਤੇ ਲੜਾਈ ਵੀ ਆਪਸ 'ਚ ਲੜਦੇ ਵੀ ਹੈਗੇ ਹੋ ਕਿ ਨਹੀਂ?
ਬਹੁਤ ਮਾਰਦਾ ਹੈ, ਮਾਰਦਾ ਹੀ ਬਹੁਤ ਹੈ।
ਹੈਂ? ਮਾਰ ਤੁਸੀਂ ਨਹੀਂ ਕੁਝ ਕਹਿੰਦੇ ਫਿਰ ਅੱਗੇ ਦੀ?
ਨਹੀਂ ਨਹੀਂ।